ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਠੱਠੀਆਂ ਖੁਰਦ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਅੱਜ ਤਰੀਕ ਹੈਗੀ ਹੈ ਸਤਾਰਾਂ ਅਗਸਤ ਦੋ ਹਜ਼ਾਰ ਪੱਚੀ, ਸਮਾਂ ਕੋਈ ਸ਼ਾਮ ਦੇ ਚਾਰ ਕੁ ਵਜੇ ਦਾ ਜੀ। ਤੇ ਵੀਰ ਕੋਲ ਇੱਕ ਜਰਸੀ ਵੈੜ ਵਿਕਾਊ ਆ ਜੀ, ਉਹਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਵੀਰ ਦਾ ਨਾਮ ਹੈਗਾ ਜੀ ਰਵੀ ਸਿੰਘ, ਤੇ ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ ਸਤਿ ਸ੍ਰੀ ਅਕਾਲ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਵਧੀਆ, ਕਿਰਪਾ ਮਾਲਕ ਦੀ।
ਤੇ ਇੱਕ ਵੈੜ ਵਿਕਾਊ ਆ ਜੀ?
ਹਾਂਜੀ ਭਾਜੀ, ਹਾਂਜੀ।
ਠੀਕ ਹੈ ਜੀ, ਤੇ ਇਹਦੀ ਜਾਣਕਾਰੀ ਸਾਂਝੀ ਕਰਨੀ ਜੀ ਅੱਜ।
ਹਾਂਜੀ ਹਾਂਜੀ ਹਾਂਜੀ
ਕਰੀਏ ਸ਼ਾਹੀ ਸ਼ੁਰੂ ਫਿਰ?
ਹਾਂਜੀ ਹਾਂਜੀ।
ਚਲੋ ਜੀ, ਤੇ ਦਿਓ ਸ਼ਾਹੀ ਡਿਟੇਲ ਇਹਦੀ।
ਇਹ ਭਾਜੀ ਦੂਜਾ ਸੂਆ ਸੂਣੀ ਹੈ ਜੀ, ਤੇ ਦਿਨ ਇਹ ਅੱਠ ਤੋਂ ਦਸ ਲੈ ਜੂਗੀ।
ਅੱਛਾ ਜੀ, ਅੱਠ ਤੋਂ ਦਸ ਦਿਨ ਲੈਂਦੀ ਹੈ ਜੀ।
ਇਹਦੀ ਦੁੱਧ ਦੀ ਕਪੈਸਿਟੀ ਦਸ ਤੋਂ ਗਿਆਰਾਂ ਕਿਲੋ ਆ। ਬਾਕੀ ਕੋਈ ਵੀ ਭੈਣ ਭਰਾ ਆਪਣੀ ਸਮਝ ਨਾ ਲਵੇ।
ਹਾਂਜੀ ਹਾਂਜੀ ਹਾਂਜੀ, ਬਿਲ
ਹਾਂਜੀ, ਭਾਰ ਪਿੱਛੇ ਦੀ ਆਪਣੀ ਗਾਰੰਟੀ ਹੋਊਗੀ ਜੇ ਕੋਈ ਆਨਲਾਈਨ ਮੰਗਾਉਂਦਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਤੇ ਥਣ ਆਪਣੇ ਖਿੱਚ ਲਏ, ਚਾਹੇ ਆਨਲਾਈਨ ਖਿਚਾ ਦਾਂਗੇ, ਚਾਹੇ ਗੱਡੀ 'ਚ ਉਤਰਦੀ ਤੋਂ ਖਿੱਚ ਲੇ।
ਠੀਕ ਹੈ ਜੀ।
ਠੀਕ ਹੈ ਜੀ।
ਉਹ ਵਿਖਾਓ ਜੀ, ਤੋੜ ਕੇ ਵਿਖਾ ਦਿਓ ਸ਼ਾਹ ਜੀ।
ਆ
ਲਓ ਜੀ, ਕਰੋ ਜੀ ਚੈੱਕ। ਫੇਰ ਤੋਂ ਡਿਟੇਲ ਸਾਂਝੀ ਕਰ ਦਿਓ। ਗੱਭਣ ਆ ਸ਼ਾਹ ਜੀ?
ਹਾਂਜੀ ਭਾਜੀ, ਹਾਂਜੀ ਭਾਜੀ, ਅੱਠ ਦਿਨ ਲੈਂਦੀ ਬਾਈ।
ਕਿੰਨੇ ਚਿਰ ਦੀ? ਅੱਠ ਦਿਨ ਲੈਂਦੀ ਆ, ਤਿਆਰ ਹੀ ਹੈਗੇ ਹਨਾ ਜੀ।
ਹਾਂਜੀ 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 ਹਾਂਜੀ। ਬਾਕੀ ਠੰਡੀ ਧੀਰੀ ਆ, ਕੋਈ ਕਿਤੇ ਮਰਜ਼ੀ ਪਾਰ ਲਓ, ਭਾਵੇਂ ਜਿੱਥੇ ਮਰਜ਼ੀ ਬੈਠੇ ਰਹੋ ਜੀ,
ਲਓ ਜੀ, ਕਰੋ ਜੀ ਚੈੱਕ।
ਇਹੋ ਜਿਹਾ ਨਹੀਂ ਕੋਈ ਚੱਕਰ। ਲਓ ਭਾਵੇਂ ਆਪਾਂ ਵੇਖੋ ਭਾਜੀ, ਆਵੇ ਆਪਾਂ ਬੂੰਦ ਬੂੰਦ ਕੱਢ ਕੇ ਵਿਖਾ ਦਿੰਨੇ ਆ।
ਥਾਂ ਥੁਣ ਕਿਵੇਂ ਵੀਰ ਇਹਦੇ? ਲਓ ਜੀ, ਕਰੋ ਜੀ ਚੈੱਕ।
ਇਹ ਬੂੰਦ ਬੂੰਦ ਹੀ ਆਉਂਦੀ ਸ਼ਾਹ ਜੀ।
ਹਾਂਜੀ ਹਾਂਜੀ ਹਾਂਜੀ
ਬਈ ਇਹਦੇ ਅੱਠ ਦਿਨ ਪੂਰੀ ਕੱਚੀ, ਇਹਦੇ ਸ਼ਹਿਦ ਹੀ ਆਉਂਦੇ ਆ ਜੀ।
ਹਾਂਜੀ, ਸ਼ਾਇਦ ਹੀ ਆਉਂਦੇ ਆ ਜੀ। ਠੀਕ ਹੈ ਸ਼ਾਹ ਜੀ, ਤੇ ਕੀ ਰੇਟ ਰੂਟ ਸ਼ਾਹ ਜੀ ਇਹਦਾ ਕਰਨਾ?
ਸ਼ਾਹ ਜੀ ਮੁੱਲ ਭਾਵੇਂ ਪੈਂਤੀ ਤੀਹ ਜੋ ਮਰਜ਼ੀ ਕਰੀ ਜਾਈਏ, ਪੱਚੀ ਹਜ਼ਾਰ ਚੋਂ ਮਾਨਤਾਨ ਕਰਾਂਗੇ ਤੇ ਸੌ ਕਿਲੋਮੀਟਰ ਤੱਕ ਪਹੁੰਚ ਵੀ ਫ੍ਰੀ,
ਹਾਂਜੀ, ਪੱਚੀ ਹਜ਼ਾਰ ਦੇ ਵਿੱਚ ਮਾਨ, ਪੱਚੀ ਹਜ਼ਾਰ ਦੇ ਵਿੱਚ ਮਾਨਤਾਨ ਤੇ ਸੌ ਕਿਲੋਮੀਟਰ ਪਹੁੰਚ ਲਾ ਲਓ ਵੀ ਬਾਈ ਹਜ਼ਾਰ ਚ ਹੀ ਪੈ ਗਈ ਹਨਾ ਜੀ।
ਪਹੁੰਚ ਫ੍ਰੀ। ਹਾਂਜੀ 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 ਹਾਂਜੀ। ਜੇ ਕਿਸੇ ਭੈਣ ਭਰਾ ਨੇ ਤੋੜ ਤੜਈਆ ਕਰਨਾ ਤੇ ਫਿਰ ਤੀਹ ਹਜ਼ਾਰ ਰੁਪਈਆ ਜੀ, ਤੇ ਪਹੁੰਚ ਫਿਰ ਵੀ ਕਰ ਦਾਂਗੇ ਆਪਾਂ।
ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਤੇ
ਤੁਹਾਨੂੰ ਪਤਾ ਜਰਸੀ ਦੀ ਥੋੜੀ ਜਿਹੀ ਡਿਮਾਂਡ ਜ਼ਿਆਦਾ ਵਾ।
ਡਿਮਾਂਡ ਜ਼ਿਆਦੀ ਜ਼ਿਆਦੀ ਬਿਲਕੁਲ।
ਹਾਂਜੀ ਹਾਂਜੀ
ਇੱਕ ਤੇ ਇਹਨਾਂ ਨੇ ਪੱਠੇ ਬਹੁਤ ਘੱਟ ਖਾਣੇ ਹੁੰਦੇ ਆ, ਟੋਕਰਾ ਦੋ ਟੋਕਰੇ ਪੱਠਿਆਂ ਨਾਲ ਰੱਜ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ। ਬਸ ਜੀ ਦਸ ਗਿਆਰਾਂ ਕਿਲੋ ਮਈਆਂ ਵਰਗਾ ਦੁੱਧ ਇਹਨਾਂ ਦਾ।
ਬਿਲਕੁਲ ਬਿਲਕੁਲ, ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਬਹੁਤ ਭਾਜੀ ਅੱਗੇ ਵੀ ਆਪਾਂ ਜਰਸੀਆਂ ਲਿਆਣ ਲਿਆਣ ਕੇ ਬੜੀਆਂ ਵੀਡੀਓ ਤੇ ਪਾਈਆਂ ਵਾ।
ਹਾਂਜੀ,
ਥੋੜਾ ਜਿਹਾ ਆਪਣਾ ਵਿੱਚ ਕੰਮ ਬੰਦ ਕੀਤਾ ਕਿ ਕਾਰਨ ਕਰਕੇ।
ਕਾਰਨ ਕਰਕੇ ਖਾਣਾ। ਹਾਂਜੀ,
ਹਾਂਜੀ ਹਾਂਜੀ। ਅੱਗੇ ਬਹੁਤ ਆਨਲਾਈਨ ਮਾਲ ਭੇਜਿਆ ਆਪਾਂ।
ਠੀਕ ਹੈ ਜੀ।
ਜਿਹੜਾ ਕੋਈ ਭੈਣ ਭਰਾ ਪਹਿਲਾਂ ਦੂਜੇ ਚੈਨਲ ਤੇ ਆਪਾਂ ਵੀਡੀਓ ਨਹੀਂ ਆਪਣੀ ਮਤਲਬ ਇੱਕ ਦੂਜੇ ਨਾਲ ਜਾਣ ਪਛਾਣ, ਜੇ ਕੋਈ ਵੇਖੂਗਾ ਤਾਂ ਜ਼ਰੂਰ ਫੋਨ ਲਾਊਗਾ ਆਪਾਂ ਨੂੰ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਫੇਰ ਤੋਂ ਤੁਸੀਂ ਤੁਹਾਨੂੰ ਕੰਮ ਸਟਾਰਟ ਕਰਤਾ ਹਨਾ ਜੀ।
ਸ਼ੁਰੂ ਨਵਾਂ ਕੀਤਾ ਜੀ, ਨਵੀਂ ਤੋਂ ਨਵੀਂ ਹੁਣ ਵੈੜ ਲਿਆਣ ਕੇ ਵੱਡੀ ਤੋਂ ਵੱਡੀ ਗਾੜੀ ਸਿਆਲ ਆ ਜਾਣਾ ਵਾ, ਚੰਗੀ ਤੋਂ ਚੰਗੀ ਵੈੜ ਫਾਰਮ ਵਾਲੀ ਲਿਆਇਆ ਕਰਾਂਗੇ ਆਪਾਂ।
ਹਾਂਜੀ,
ਹੁਣ ਦੋ ਤਿੰਨ ਵੈੜਾਂ ਆਪਣੀਆਂ ਲਈਆਂ ਹੋਈਆਂ, ਤੇ ਕੱਲ ਨੂੰ ਆਪਾਂ ਹੋ ਸਕਦਾ ਫਿਰ ਦੂਰ ਤੋਂ ਵੀਡੀਓ ਪਾਈਏ।
ਠੀਕ ਹੈ ਜੀ, ਠੀਕ। ਹਾਂਜੀ ਹਾਂਜੀ,
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਠੀਕ ਹੈ ਵੀਰ ਜੀ। ਤੇ ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਭਾਜੀ ਪਿੰਡ ਆਪਣਾ ਠੱਠੀਆਂ ਖੁਰਦ ਜੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ। ਠੀਕ ਹੈ ਜੀ।
ਨੇੜੇ ਦੇ ਪਿੰਡ ਨੱਥੂਪੁਰ, ਅਲੀਪੁਰ, ਰੱਤਾ ਗੁੱਦਾ, ਇਹ ਨੇੜੇ ਦੇ ਪਿੰਡ ਆਪਾਂ ਨੂੰ।
ਹਾਂਜੀ।
ਜਿਹੜਾ ਮੇਨ ਨੈਸ਼ਨਲ ਹਾਈਵੇ ਅੰਮ੍ਰਿਤਸਰ ਬਠਿੰਡਾ, ਉਹ ਇੱਕ ਕਿਲੋਮੀਟਰ ਆ ਜੀ ਆਪਾਂ ਨੂੰ।
ਹਾਂਜੀ ਹਾਂਜੀ ਠੀਕ ਹੈ ਜੀ, ਠੀਕ।
ਮਲਾਣਾ ਟਰਾਲਿੰਗ ਵਾਲਾ ਮਸ਼ਹੂਰ, ਆਮ ਹੀ ਬੰਦੇ ਨੂੰ ਪਤਾ, ਉਹਦੇ ਨੇੜੇ ਹੀ ਆ ਜੀ ਆਪਾਂ।
ਠੀਕ ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਓਕੇ ਸ਼ਾਹ ਜੀ, ਧੰਨਵਾਦ ਜੀ।
ਧੰਨਵਾਦ।